ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੋ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਯ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਯ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਸੰਗਤ ਜੀ। ਸੰਗਤ ਜੀ, ਅੱਜ ਦਾ ਸਤਸੰਗ ਸਾਨੂੰ ਇੱਕ ਆਂਟੀ ਜੀ ਨੇ ਲਿਖ ਕੇ ਭੇਜਿਆ ਹੈ। ਤੇ ਜੇ ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ 'ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਪਿਤਾ ਜੀ ਦਾ ਕਹਿਣਾ ਹੈ, ਸਤਸੰਗ ਸੁਣਨ ਵਾਲੇ ਦਾ ਭਲਾ ਹੁੰਦਾ ਤੇ ਸਤਸੰਗ ਕਰਨ ਵਾਲੇ ਦਾ ਭਲਾ ਹੁੰਦਾ ਹੈ। ਇਸ ਕਰਕੇ ਸੰਗਤ ਜੀ, ਸਤਸੰਗ ਸ਼ੇਅਰ ਜ਼ਰੂਰ ਕਰਿਆ ਕਰੋ। ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਰੁਕਣੀਆਂ ਨਹੀਂ ਚਾਹੀਦੀਆਂ, ਸਭ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਆਓ ਸੁਣਦੇ ਹਾਂ ਅੱਜ ਦਾ ਬਹੁਤ ਹੀ ਪਿਆਰਾ ਸਤਸੰਗ, ਤੇ ਜੇ ਸਤਸੰਗ ਕਰਦੇ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਜੈ ਗੁਰੂ ਜੀ। ਸੰਗਤ ਜੀ, ਆਂਟੀ ਜੀ ਲਿਖਦੇ ਹਨ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। मेरी गुरु जी के साथ मेरी जर्नी इसी साल ਫਰਵਰੀ ਨੂੰ शुरू हुई। ਗੁਰੂ ਜੀ ਨੇ ਮੈਨੂੰ ਸੁਪਨੇ 'ਚ ਦਰਸ਼ਨ ਦੇ ਕੇ ਮੈਨੂੰ ਆਪਣੇ ਨਾਲ ਕਨੈਕਟ ਕੀਤਾ। मैं तब कनाडा में थी, मैं कनाडा से इंडिया आना था। ਮੇਰੀ 25 ਦੀ ਫਲਾਈਟ ਸੀ, ਬਟ ਮੈਨੂੰ ਇਕੱਲਿਆਂ ਆਉਣ 'ਚ ਡਰ ਲੱਗਦਾ ਸੀ। ਮੈਂ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਗੁਰੂ ਜੀ ਮੇਰੇ ਨਾਲ ਚੱਲਣਾ। ਮੈਨੂੰ ਮੇਰੀ ਬੇਟੀ ਏਅਰਪੋਰਟ ਛੱਡਣ ਆਈ। ਉਹ ਵੀ ਥੋੜ੍ਹੀ ਟੈਨਸ਼ਨ 'ਚ ਸੀ, ਬਟ ਮੈਂ ਕਿਹਾ, ਪੁੱਤ, ਗੁਰੂ ਜੀ ਨੇ ਮੇਰੇ ਨਾਲ ਆ। ਇੱਦਾਂ ਹੀ ਹੋਇਆ, ਜਦੋਂ ਮੈਂ ਫਲਾਈਟ 'ਚ ਬੈਠੀ, ਮੇਰੇ ਤੋਂ ਅਗਲੀ ਸੀਟ 'ਤੇ ਬੈਠੇ ਇੱਕ ਪੈਸੇਂਜਰ ਨੇ ਆਪਣੀ ਸਕਰੀਨ 'ਚ ਕੋਈ ਮੂਵੀ ਦੇਖਣ ਲੱਗੀ ਤਾਂ ਮੈਨੂੰ ਉਹਦੀ ਸਕਰੀਨ 'ਚ ਗੁਰੂ ਜੀ ਦੇ ਯੈਲੋ ਚੋਲੇ 'ਚ ਬੈਠੇ ਦੇ ਦਰਸ਼ਨ ਹੋਏ। ਮੈਂ ਕਿਹਾ, ਜੈ ਗੁਰੂ ਜੀ, ਤੁਸੀਂ ਮੇਰੇ ਨਾਲ ਹੀ ਹੋ, ਹੁਣ ਮੈਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਗੁਰੂ ਜੀ ਨਾਲ ਇੰਡੀਆ ਤੱਕ ਮੇਰੇ ਨਾਲ ਆਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਇੱਕ ਅਰਦਾਸ ਲਗਾਈ ਆ ਗੁਰੂ ਜੀ ਕੋਲ, ਜਦੋਂ ਵੀ ਉਹ ਪੂਰੀ ਹੋਈ, ਮੈਂ ਆਪਣਾ ਅਗਲਾ ਸ਼ੁਕਰਾਨਾ ਸਤਸੰਗ ਸਾਰਾ ਸ਼ੇਅਰ ਕਰੂੰਗੀ। ਮੈਂ ਗੁਰੂ ਜੀ ਮੰਤਰ ਜਾਪ ਨਾਲ ਇੱਥੇ ਹੀ ਆਪਣਾ ਸਤਸੰਗ ਨੂੰ ਵਿਰਾਮ ਕਰਦੀ ਹਾਂ। ਓਮ ਨਮः ਸ਼ਿਵਾਯ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਯ, ਗੁਰੂ ਜੀ ਸਦਾ ਸਹਾਇ। ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਗੁਰੂ ਜੀ ਮਾਫ ਕਰਨਾ, ਸੰਗਤ ਜੀ ਮਾਫ ਕਰਨਾ। ਜੈ ਗੁਰੂ ਜੀ ਆਂਟੀ ਜੀ, ਬਹੁਤ ਹੀ ਪਿਆਰਾ ਸਤਸੰਗ ਸੀ ਆਂਟੀ ਜੀ ਤੁਹਾਡਾ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਲਾਈ ਹੋਈ ਅਰਦਾਸ ਜ਼ਰੂਰ ਪੂਰੀ ਹੋਵੇ ਤੇ ਜਲਦੀ ਪੂਰੀ ਹੋਵੇ। ਤੇ ਗੁਰੂ ਪਿਤਾ ਜੀ ਦੇ ਅੱਗੇ ਅਸੀਂ ਉੱਦਾਂ ਵੀ ਅਰਦਾਸ ਕਰਦੇ ਹਾਂ, ਹਮੇਸ਼ਾ ਅਰਦਾਸ ਕਰਦੇ ਹਾਂ ਕਿ ਸਾਡੇ ਬੱਚਿਆਂ ਸਿਰ ਤੇ ਖੁਸ਼ੀਆਂ ਭਰਿਆ, ਮਿਹਰਾਂ ਭਰਿਆ, ਆਸ਼ੀਰਵਾਦ ਭਰਿਆ ਹੱਥ ਰੱਖੋ ਗੁਰੂ ਜੀ। ਅਸੀਂ ਚੰਗੇ ਕਰਮ ਕਰੀਏ, ਸਾਨੂੰ ਆਪਣੇ ਵਚਨਾਂ ਨਾਲ ਹਮੇਸ਼ਾ ਮਾਰਗਦਰਸ਼ਨ ਕਰਦੇ ਰਹੋ, ਹਮੇਸ਼ਾ ਸਾਡੇ ਅੰਗ ਸੰਗ ਰਹੋ। ਤੁਸੀਂ ਸਾਡੇ ਪਰਮ ਪਿਤਾ ਜੀ ਹੋ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਤੰਦਰੁਸਤੀ ਭਰਿਆ ਜੀਵਨ ਦੀ ਦਾਤ ਦੋਗੇ, ਚੰਗੇ ਕਰਮ ਕਰਨ ਦੀ ਮਾਰਗਦਰਸ਼ਨ ਦੋਗੇ, ਕੋਈ ਮਾੜਾ ਕਰਦਾ ਉਹਦੇ ਲਈ ਵੀ ਚੰਗਾ ਸੋਚਣ ਦੀ ਕਿਰਪਾ ਬਣਾਓਗੇ ਸਾਡੇ ਤੇ। ਤੇ ਅੰਤਕਾਲ 'ਚ ਅਸੀਂ ਤੁਹਾਡੇ ਚਰਨਾਂ 'ਚ ਆਈਏ ਗੁਰੂ ਪਿਤਾ ਜੀ। ਜੈ ਗੁਰੂ ਜੀ, ਜੈ ਗੁਰੂ ਜੀ।